ਇਹ ਚ ਕਰਦੇ ਕੀ ਕਰਨਾ ਸੀ? ਲੈਣਾ ਸੀ ਕੋਲਡ ਡਰਿੰਕ ਲੈਣਾ ਸੀ? ਪੈਸੇ ਪੈਸੇ ਨਹੀਂ ਵੀਰੇ ਦਿੰਦੇ ਅਸੀਂ। ਨਾ ਵੀਰੇ, ਪੈਸੇ ਨਹੀਂ ਦਿੰਦੇ ਯਾਰ ਅਸੀਂ। ਨਹੀਂ, ਇਹ ਤਾਂ ਲੱਗਿਆ ਗੂਗਲ ਪੇ ਤਾਂ ਲੱਗਿਆ, ਪਰ ਪੈਸੇ ਨਹੀਂ ਦੇਣ ਵਾਸਤੇ ਲਾਇਆ ਵੀਰੇ। ਇਹ ਤਾਂ ਅਸੀਂ ਸੌਦਾ ਦਿੰਦੇ ਆ ਯਾਰ, ਸੌਦਾ ਜਿਹੜਾ ਮਰਜ਼ੀ ਲੈ ਲੈ, ਇਹ 'ਚ ਪੈਸੇ ਪਾ ਦੀ। ਉਹ ਨਹੀਂ ਭਰਾਵਾ, ਪੈਸੇ ਨਹੀਂ ਦਿੰਦੇ ਯਾਰ, ਉਹ ਗਾਂਹ ਦੁਕਾਨਾਂ ਨੇ, ਪੈਸੇ ਉੱਥੋਂ ਲੈ ਲੈ, ਏਟੀਐਮ ਚੋਂ ਕਢਾ ਲਿਆ ਯਾਰ ਤੂੰ। ਨਹੀਂ ਠੀਕ ਆ, ਲਿਹਾਜ਼ ਹੈਗੀ ਆ, ਪਰ ਇਹਦਾ ਮਤਲਬ ਇਹ ਤਾਂ ਨਹੀਂ ਯਾਰ ਬਾਈ, ਛੋਟੀ ਦੁਕਾਨਦਾਰੀ ਯਾਰ, ਪੈਸੇ ਦੇਣ ਲੱਗੇ, ਪੈਸੇ ਦੀ ਮੈਨੂੰ ਵੀ ਲੋੜ ਰਹਿੰਦੀ ਯਾਰ ਕੈਸ਼ ਦੀ, ਮੈਂ ਹੁਣ ਸੌਦੇ ਵਾਲਿਆਂ ਦੇ ਪੈਸੇ ਦੇਣੇ ਹੁੰਦੇ ਨੇ। ਉਹ ਖਾਤੇ 'ਚ ਤਾਂ ਆਉਣਗੇ ਭਰਾਵਾ ਮੇਰੀ, ਮੈਂ ਕਦੋਂ ਕਹਿੰਦਾ ਤੂੰ ਗੁਆਂਢੀਆਂ ਦੇ ਖਾਤੇ 'ਚ ਪਾਏਗਾ। ਓਏ ਕੱਲ੍ਹ ਨੂੰ ਜੁੜਨਗੇ ਯਾਰ, ਮੈਂ ਅੱਜ ਦੇਣੇ ਆ ਪੈਸੇ। ਇਹ ਕਰੰਟ ਅਕਾਊਂਟ ਆ ਭਰਾਵਾ, ਇਹ ਕਰੰਟ ਅਕਾਊਂਟ ਆ, ਇਹ 'ਚ ਜਦੋਂ ਤੂੰ ਪੈਸੇ ਪਾਏਗਾ ਇਹ ਕੱਲ੍ਹ ਨੂੰ ਜੁੜਨਗੇ, ਅੱਧੇ ਕਈ ਵਾਰੀ ਕੱਲ੍ਹ ਦੇ ਵੀ ਪਰਸੋਂ ਨੂੰ ਜੁੜਨਗੇ। ਮੈਨੂੰ ਅੱਜ ਲੋੜ ਆ, ਮੈਂ ਅੱਜ ਪੈਸੇ ਦੇਣੇ ਆ ਯਾਰ, ਹੁਣ ਥੋੜ੍ਹੀ ਦੇਰ ਨੂੰ ਆ ਜਾਣਗੇ ਏਜੰਟ, ਮੈਂ ਪੈਸੇ ਦੇਣੇ ਆ। ਕਦੇ ਕੋਈ ਖੰਡ ਵਾਲਾ ਆ ਗਿਆ, ਗੁੜ ਵਾਲਾ ਆ ਗਿਆ, ਕੋਈ ਚਿਪਸ ਕੁਰਕੁਰੇ ਠੰਡੇ ਵਾਲਾ ਆ ਗਿਆ, ਬਿਸਕੁਟ ਵਾਲਾ ਆ ਗਿਆ, ਮੈਂ ਉਹਨੂੰ ਪੈਸੇ ਦੇਣੇ ਆ ਯਾਰ। ਦੇਖ ਭਰਾਵਾ, ਗੱਲ ਇਹ ਆ ਵੀ ਤੂੰ ਕੋਈ ਸੌਦਾ ਲੈਣਾ ਲੈ ਲੈ ਯਾਰ, ਪੈਸੇ ਲੈਣ ਦੇਣ ਦਾ ਕੰਮ ਨਹੀਂ ਅਸੀਂ ਕਰਦੇ। ਉਹ ਗਾਂਹ ਦੁਕਾਨਾਂ ਨੇ, ਉਹ ਕਰਦੇ ਆ ਉੱਥੇ ਬੈਂਕ ਕੋਲੇ ਦੁਕਾਨਾਂ ਨੇ ਨਾ, ਇੱਧਰਲੇ ਪਾਸੇ ਰਾਜਦੀਪ ਦੀ ਦੁਕਾਨ ਆ, ਇੱਧਰਲੇ ਪਾਸੇ ਉਹਦੀ ਗਿਆਨੀ ਦੀ ਦੁਕਾਨ ਆ, ਉਹ ਕਰਦੇ ਆ ਭਰਾਵਾ। ਜਾਂ ਇੱਧਰ ਦੋ ਤਿੰਨ ਦੁਕਾਨਾਂ ਇੱਧਰਲੇ ਪਾਸੇ ਨੇ ਸੀਏ ਸਟਾਫ ਕੋਲੇ, ਉਹ ਕਰਦੇ ਆ, ਆਪਾਂ ਨਹੀਂ ਇਹ ਕੰਮ ਕਰਦੇ ਯਾਰ। ਮੈਨੂੰ ਪਤਾ ਉਹ ਦਸ ਰੁਪਈਏ ਲੈਂਦੇ ਨੇ, ਫਿਰ ਦਸ ਰੁਪਏ ਦੇ ਦੀ ਯਾਰ, ਤੇਰੀ ਜਾਨ ਨਿਕਲਦੀ ਆ। ਮੇਰੇ ਤੋਂ ਤੂੰ ਬਗਾਰ ਚ ਭਾਲਦਾ ਵੀ ਦੇ ਦੇ ਹਜ਼ਾਰ ਰੁਪਈਆ ਇੱਥੇ ਕਰ ਦੇਣਾ। ਨਾ ਵੀਰੇ, ਹੈ ਨਹੀਂ ਹਜ਼ਾਰ ਰੁਪਇਆ, ਸੌਰੀ ਯਾਰ, ਮਾਫ ਕਰੀਂ ਯਾਰ। ਉੱਥੋਂ ਕਰਾ ਨਹੀਂ ਸਕਦੇ ਹੈਗੇ, ਦਸ ਰੁਪਈਏ ਦੇਣ ਚ ਜਾਨ ਨਿਕਲਦੀ ਹੈ, ਇੱਥੇ ਆ ਕੇ ਦਿਮਾਗ ਖਾਈ ਜਾਣਗੇ। ਉਹ ਨਾ ਭਰਾਵਾ ਨਹੀਂ ਯਾਰ, ਮੰਨ ਲਾ ਗੱਲ ਯਾਰ, ਉਹ ਮੈਂ ਨਹੀਂ ਦੇ ਸਕਦਾ ਯਾਰ, ਗੱਲ ਆ ਕੋਈ ਗੁੱਸੇ ਹੁੰਨਾ ਹੋਈ ਜਾ ਯਾਰ। ਪਤਾ ਕੀ ਆ, ਮੈਂ ਤਾਂ ਜੇ ਕੋਈ ਬੰਦਾ ਮਰਦਾ ਹੋਵੇ ਨਾ ਪਿਆਸਾ, ਪਾਣੀ ਪਿਆ ਕੇ ਉਹਦੀ ਜਾਨ ਬਚਦੀ ਹੋਵੇ, ਪਾਣੀ ਪਿਆ ਦੂੰਗਾ ਯਾਰ। ਰੋਜ਼ ਹੀ ਬਗੈਰ ਕਿਹੜਾ ਚੱਲੂ ਯਾਰ, ਤੁਸੀਂ ਏਟੀਐਮ ਤੁਹਾਡੀ ਜੇਬ 'ਚ ਆ, ਉੱਥੋਂ ਕਢਾ ਲਓ ਏਟੀਐਮ 'ਚੋਂ ਪੈਸੇ, ਤੁਹਾਨੂੰ ਤਾਂ ਐਂ ਵੀ ਬਸ ਦੂਰ ਨਾ ਜਾਣਾ ਪਵੇ, ਇੱਥੋਂ ਹੀ ਅਗਲੇ ਤੁਸੀਂ ਹਜ਼ਾਰ ਰੁਪਈਆ ਲੈ ਕੇ ਸਾਰ ਲਈਏ। ਚੱਲ ਠੀਕ ਆ ਬਾਈ ਯਾਰ, ਦੇਖ ਤੂੰ ਆਪਦੀ ਜਗ੍ਹਾ ਸਹੀ ਆ, ਮੈਂ ਆਪਦੀ ਜਗ੍ਹਾ ਸਹੀ ਆ, ਠੀਕ ਆ ਨਾ? ਚੰਗਾ ਯਾਰ। ਦੇ ਦੋ ਪੈਸੇ, ਦੇ ਦੋ ਪੈਸੇ। ਵੀ ਕੋਈ ਸੌਦਾ ਲੈਣਾ ਲੈ ਲੈ, ਆ ਕੇ ਐਂ ਦਾ ਤੁਹਾਨੂੰ ਲੱਖ ਰੁਪਈਆ ਵੰਡ ਲੈ, ਬੈਂਕ ਵਾਲੇ ਮੈਨੂੰ ਖਿੱਚੀ ਫਿਰਨਗੇ, ਕਹਿਣਗੇ ਦਸ ਲੱਖ ਦਾ ਕੀ ਵੇਚਦਾ। ਇੱਥੋਂ ਰੋਡ ਚੱਲਦਾ, ਮੋਟਰਸਾਈਕਲ ਸਕੂਟਰ ਗੱਡੀਆਂ ਲੰਘਦੀਆਂ, ਹਰੇਕ ਹੀ ਕਹਦੇ ਅਗਲਾ ਕੋਈ ਦੇ ਦੋ ਹਜ਼ਾਰ ਦੇ ਏਟੀਐਮ ਜਾਣ ਦੀ ਘੌਲਾ ਕੈਂਚੀਆਂ ਤੇ ਇੱਥੋਂ ਹੀ ਲੈ ਲਓ। ਮੈਨੂੰ ਤਾਂ ਮਨਵਾ ਦੋਗੇ ਨਾ, ਬੈਂਕ ਵਾਲੇ ਮੈਨੂੰ ਖਿੱਚੀ ਫਿਰਨਗੇ, ਕਹਿਣਗੇ ਇੰਨਾ ਤੂੰ ਕੀ ਵੇਚਦਾਗਾ, ਲਿਆ ਟੈਕਸ ਭਰ। ਉੱਥੇ ਖਿੱਚੀ ਫਿਰਨਗੇ, ਕਹਿਣਗੇ ਲਿਆ ਰਿਟਰਨਾਂ ਤੇ ਸਾਈਨ ਕਰ, ਤੇ ਤਾਂ ਬਹੁਤ ਸੇਲ ਕਰਤੀ। ਹੁਣ ਮੈਂ ਕੀ ਦਿਖਾਊਂਗਾ ਬਾਈ ਜੀ, ਸੇਲ ਨਹੀਂ ਹੋਈ, ਸੌਦਾ ਤਾਂ ਉਨਾ ਹੀ ਪਿਆ, ਵਿਕਿਆ ਨਹੀਂ, ਇਹਦਾ ਪੈਸੇ ਵੱਟੇ ਪੈਸੇ ਦੇਈ ਜਾਂਦਾ ਮੈਂ।
ਮੈਨੂੰ ਲੱਗਦਾ ਮੈਨੂੰ ਨਾ ਇੱਕ ਕੰਮ ਕਰਨਾ ਪੈਣਾ। ਫੇਰ ਦੇਖਦਾ ਕਿਹੜਾ ਆ ਕੇ ਪੈਸੇ ਮੰਗਦਾ। ਫੇਰ ਕਹਿਣਗੇ ਅੱਧੀ ਰਾਤ ਤੋਂ ਬੰਦਾ ਕੰਮ ਨਹੀਂ ਆਉਂਦਾ, ਇਹ ਤਾਂ ਬੰਦਾ ਬੜਾ ਵਧੀਆ ਹੈ, ਇਹ ਤਾਂ ਸਾਡੇ ਉਹਦੀ ਕੰਮ ਆ ਜਾਂਦਾ। ਯਾਰ ਬਗਾਰ ਕਿਹੜਾ ਚੱਲੇ ਨਿੱਤ ਨਿੱਤ। ਮੈਂ ਕਰਤਾ ਇਹਦਾ ਇਲਾਜ ਨਿੱਤ ਐਮਰਜੈਂਸੀ। ਚੱਲ ਠੀਕ ਆ, ਬੰਦਾ ਕੰਮ ਆ ਜੇ। ਯਾਰ ਰੋਜ਼ ਹੀ ਕਾਹਦੀ ਐਮਰਜੈਂਸੀ ਹੋਈ ਬਾਈ? ਹੋ ਏਟੀਐਮ ਆ, ਏਟੀਐਮ ਤੇ ਜਾ ਕੇ ਤੂੰ ਕਢਾ ਲਿਆ, ਇੱਥੇ ਨਿੱਤ ਆ ਕੇ ਮੇਰੇ ਕੋਲ। ਸਕੈਚ ਨਾਲ ਲਿਖ ਕੇ ਰਹੂੰਗਾ ਮੈਂ, ਫੇਰ ਆਊਗਾ ਮਜ਼ਾ। ਮਾਫ ਕਰੋ ਜੀ, Online ਪੈਸੇ ਦਾ ਲੈਣ ਦੇਣ ਨਹੀਂ ਕੀਤਾ ਜਾਂਦਾ। ਹੁਣ ਬਣੂ ਗੱਲ ਅਸਲੀ। ਇਹ ਤੜਕੇ ਤੜਕੇ ਭੋੜੀ ਨਹੀਂ ਹੁੰਦੀ, ਵਾਸਤਾ ਨਹੀਂ ਕਰਕੇ ਸਕੈਨ ਜਾਂ ਦਿਓ ਜੀ ਸੌ ਰੁਪਈਆ। ਬਾਈ ਅਸੀਂ ਤਾਂ ਬੰਦ ਕਰਤਾ, ਅਹ, ਕੱਢਣ ਨੂੰ ਨਹੀਂ, ਪਾਉਣ ਨੂੰ ਨਹੀਂ, ਮੁੜ ਕੇ ਟੈਕਸ ਭਰੀ ਜਾਈਏ ਅਸੀਂ ਹੈ।